ਇੱਕ ਵਾਰੀ ਅਸੀਂ ਇੱਕ ਬੰਦਾ ਇੱਦਾਂ ਹੀ ਫੜ ਲਿਆ ਤੇ ਉਹਦੇ ਕੋਲੋਂ ਢਾਈ ਕੁ ਗ੍ਰਾਮ ਸਮੈਕ ਨਿਕਲਿਆ ਤੇ ਕਿਸੇ ਨੇ ਦੱਸਿਆ ਵੀ ਉਹ ਬੰਦਾ ਸਮੈਕ ਵੇਚਦਾ। ਦਵਿੰਦਰ ਜੀ, ਸ਼ਖਸੀਅਤ ਬਹੁਤ ਪਿਆਰੀ ਤੇ ਕਈਆਂ ਤੇ ਹੁੰਦਾ ਨਹੀਂ। ਮੈਂ ਕਹਿੰਦਾ ਹੁੰਦਾ ਵੀ ਜੇ ਕਿਸੇ ਤੇ ਪਰਚਾ ਦੇਣਾ, ਸਦਾ ਹੀ ਕਹਿੰਦਾ ਰਿਹਾ ਵੀ ਪਹਿਲੇ ਆ ਬੰਦਾ ਮੈਨੂੰ ਆਹਮਣੇ ਸਾਹਮਣੇ ਮਿਲਾਉਣਾ, ਫਿਰ ਪਰਚਾ ਦੇਣਾ, ਜਾਂ ਮੈਨੂੰ ਦੱਸਣਾ ਵੀ ਆਹ ਗੱਲ ਆ, ਫਿਰ ਮੈਂ ਨਾਲ ਦੇ ਤੋਂ ਪੁੱਛ ਕੇ ਫਿਰ ਦੇਣਾ।
ਆਹੋ, ਐਡਿਕਟ ਤੇ ਪੈਡਲਰ ਦਾ ਫਰਕ ਹੈ ਨਾ।
ਤੇ ਮੈਂ ਉਸ ਬੰਦੇ ਨੂੰ ਪੁੱਛਿਆ ਤੇ ਉਹ ਸਾਥ ਹੀ ਰੋਣ ਲੱਗ ਗਏ। ਮੈਂ ਕਿਹਾ, ਸਰ ਸਾਹਿਬ, ਤੁਸੀਂ ਮਤਲਬ ਪੂਰੇ ਸਿੱਖੀ ਸਰੂਪ ਚੋਂ ਤੁਸੀਂ ਇਹ ਕਿੱਦਾਂ ਫੜੇ ਗਏ? ਕਹਿੰਦਾ, ਸਰ ਵੀ ਸਟੋਰੀ ਹੈ ਵੀ ਮੇਰਾ ਮੁੰਡਾ ਲੱਗ ਗਿਆ ਤੇ ਅਸੀਂ ਉਹਨੂੰ ਘਰੇ ਰੱਖਦੇ ਹਾਂ ਮਿੰਨਤ ਤਰਲਾ ਕਰਕੇ ਤੇ ਇਹ ਕਹਿੰਦੇ ਹਾਂ ਵੀ ਤੇਰੇ ਜੋਗੀ ਅਸੀਂ ਲਿਆ ਦਿਆ ਕਰਾਂਗੇ। ਉਸ ਲਿਆਉਣ ਚੋਂ ਬੰਦਾ ਫਿਰ ਫੜ ਗਿਆ।
ਕੀ ਦੁਖਾਂਤ ਹੈ।
ਕੀ ਦੁਖਾਂਤ ਹੈ। ਕੱਲ੍ਹ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਸੀ, ਲਾਸਟ ਆਏ, ਫਿਰ ਆਪਾਂ ਵਿਸ਼ਾ ਚੇਂਜ ਕਰ ਲਾਂਗੇ। ਉਹ ਮੈਨੂੰ ਇੱਦਾਂ ਹੀ ਕਹਿੰਦਾ, ਪਟਿਆਲੇ ਜ਼ਿਲ੍ਹੇ ਦਾ, ਕਹਿੰਦਾ ਸਰ ਇੱਕ ਤੁਹਾਡੇ ਤਾਂ ਹੀ ਕੰਮ ਪੈ ਗਿਆ। ਤੇ ਦਵਿੰਦਰ ਜੀ, ਮੈਨੂੰ ਆਏਂ ਹੁੰਦਾ ਵੀ ਕਿਸੇ ਦੀ ਪਾਸਪੋਰਟ ਵੈਰੀਫਿਕੇਸ਼ਨ ਆ, ਕਿਸੇ ਦੀ ਪੀ ਸੀ ਸੀ ਆ, ਕਿਸੇ ਨੂੰ ਪੁਲਿਸ ਨੇ ਬੁਲਾਇਆ, ਥੋੜ੍ਹੀ ਬਹੁਤੀ ਗੱਲ ਮੈਂ ਕਰ ਲੈਂਦਾ। ਉਹਦੇ 'ਚ ਮੇਰਾ ਹੁੰਦਾ, ਮੇਰਾ ਉਹਨਾਂ ਲੋਕਾਂ ਨਾਲ ਰਾਬਤਾ ਜੁੜਿਆ ਹੁੰਦਾ ਤੇ ਦੂਜਾ ਇਹ ਵੀ ਹੁੰਦਾ ਬਈ ਉਹ ਕਈ ਵਾਰੀ ਗੱਲਾਂ ਦੁੱਖ ਵੀ ਆਪਣਾ ਸਾਂਝਾ ਕਰਦੇ ਨੇ। ਮੈਂ ਕਿਹਾ ਦੱਸੋ, ਕੋਈ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ। ਉਦੋਂ ਬਾਅਦ ਰੋਣ ਲੱਗ ਗਿਆ। ਫਿਰ ਉਹਦੀ ਪਤਨੀ ਨੇ ਗੱਲ ਦੱਸੀ ਬਈ ਸਾਡਾ ਮੁੰਡਾ ਚਿੱਟਾ ਪੀਣ ਲੱਗ ਗਿਆ। ਤੇ ਫਿਰ ਮੈਂ ਉਹਨੂੰ ਕਿਹਾ ਵੀ ਪਟਿਆਲਾ।
ਇਹ ਕਿਹੜੇ ਡਿਸਟ੍ਰਿਕਟ ਦੀ ਗੱਲ ਹੈ? ਪਟਿਆਲਾ।
ਤੇ ਫਿਰ ਮੈਂ ਉਹਨੂੰ ਕਿਹਾ ਬਈ ਆਪਾਂ ਕੱਲ੍ਹ ਸ਼ਾਮ ਨੂੰ ਗੱਲ ਕਰਾਂਗੇ। ਤੁਸੀਂ ਦੇਖੋ, ਜਿਹੜੀਆਂ ਆਪਾਂ ਚਾਰ ਪੰਜ ਘਟਨਾਵਾਂ ਕੀਤੀਆਂ, ਮੈਂ ਸਰਵਿਸ ਤੋਂ ਬਾਹਰ ਹਾਂ, ਮਤਲਬ ਇਹਦਾ ਦੁਖਾਂਤ ਕਿੱਡਾ ਵੱਡਾ ਹੈ ਨਾ, ਵੱਡਾ ਦੁਖਾਂਤ ਆ। ਇੱਦਾਂ ਦੀਆਂ ਜਿਹੜੀਆਂ ਆਪਣੀਆਂ ਕਿਤਾਬਾਂ ਨੇ, ਅੱਲ੍ਹੜ ਉਮਰਾਂ ਜਾਂ ਜਿਹੜੀ ਦੂਸਰੀ ਵੀ ਆ, ਇਹਦੇ 'ਚ ਵੀ ਇਹੋ ਜਿਹੀਆਂ ਕੇਸ ਸਟੱਡੀਜ਼ ਹੀ ਆ ਵੀ ਮਤਲਬ ਹੋਇਆ ਕੀ, ਕਿੱਦਾਂ ਹੋਇਆ, ਬੰਦੇ ਫਸ ਕਿੱਦਾਂ ਜਾਂਦੇ ਆ, ਪਹਿਲੀ ਵਾਰੀ ਕਿੱਦਾਂ ਕਰਦੇ ਆ। ਮਤਲਬ ਇਹ ਤੀਜੀ ਕਿਤਾਬ ਇੱਕ ਜੀਵੇ ਜਵਾਨੀ ਆ। ਮਤਲਬ ਇਹਨਾਂ ਤਿੰਨਾਂ ਦੇ ਵਿੱਚ ਹੀ ਇਸ ਦੁਖਾਂਤ ਤੋਂ ਬਿਨਾਂ ਇਹਨਾਂ ਦੀਆਂ ਕੇਸ ਸਟੱਡੀਜ਼ ਵੀ ਆ, ਪਾਰਟ ਵੀ ਬਣਾ ਕੇ।